ਸਾਡਾ ਯੂਥ ਕੌਂਗਰੈਸ ਦਾ ਟ੍ਰੇਨਿੰਗ ਕੈਂਪ 10 ਹੋ ਮੈਂ ਤਮਾਮ ਸਾਡੇ ਯੂਥ ਕੌਂਗਰੈਸ ਦੇ ਅਧਿਕਾਰ ਜਿਹੜੇ ਨੇ ਉਹਨਾਂ ਨੂੰ ਵਧਾਈ ਦੇਣਾ ਇਸ ਗੱਲ ਦੀ ਔਰ ਸਾਡਾ ਜਿਹੜਾ ਨੌਜਵਾਨ ਹੈ ਉਹ ਟ੍ਰੇਨਿੰਗ ਲੈ ਕੇ ਜਾਏਗਾ ਜਿਹਨੂੰ ਟ੍ਰੇਨਿੰਗ ਲੈ ਕੇ ਜਾਂਦਾ ਹੈ ਤਾਂ ਫਿਰ ਉਹ نیچے ਜਾ ਕੇ ਬੂਥ ਸਤਰ ਤੇ ਕਿਸ ਤਰ੍ਹਾਂ ਅਸੀਂ ਨੌਜਵਾਨਾਂ ਨੂੰ ਆਪਣੇ ਨਾਲ ਹੋਰ ਜੋੜਨਾ ਔਰ ਕੌਂਗਰੈਸ ਨੂੰ ਮਜ਼ਬੂਤ ਕਰਨਾ ਹੈ ਉਹ ਫਿਰ ਕੰਮ ਕਰੇਗਾ ਸੋ ਬਹੁਤ ਸਾਰੀਆਂ ਗੱਲਾਂ ਜਿਹੜਾ ਨਵਾਂ ਯੂਥ ਸਾਡੇ ਇੰਡਕਟ ਹੁੰਦਾ ਹੈ ਪਾਰਟੀ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਪਾਰਟੀ ਦੀ ਪਾਰਟੀ ਲਾਈਨ ਬਾਰੇ ਜਾਂ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਪਾਰਟੀ ਦੀ ਵਿਚਾਰਾ ਬਾਰੇ ਪਾਰਟੀ ਦੀ ਸੋਚ ਬਾਰੇ ਆਈਡੋਲੋਜੀ ਬਾਰੇ ਕਈ ਈ ਵਾਕਫੀਅਤ ਨਹੀਂ ਹੁੰਦੀ ਸੋ ਇਸ ਟ੍ਰੇਨਿੰਗ ਕੈਂਪ ਦੇ ਨਾਲ ਬਹੁਤ ਸਾਰੀ ਸਟਰੈਂਥ ਹੈ ਜਿਹੜੀ ਉਹ ਸਾਡੇ ਨੌਜਵਾਨ ਨੂੰ ਔਰ ਯੂਥ ਕਾਂਗਰਸ ਨੂੰ ਮਿਲਦੀ ਹੈ ਸੋ ਇਹੋ ਜਿਹੇ ਜਿਹੜੇ ਸ਼ਿਵਰ ਹੈ ਇਹ ਲੱਗਦੇ ਰਹਿਣੇ ਚਾਹੀਦੇ ਪਹਿਲਾਂ ਕਾਂਗਰਸ ਪਾਰਟੀ ਦੇ ਵੀ ਕਾਫੀ ਲੱਗਦੇ ਹੁੰਦੇ ਸੀ ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵੀ ਆਪਣੇ ਬਲਾਕ ਸਟਰ ਤੇ ਸ਼ਿਵਰ ਲਾ ਕੇ ਆਪਣੇ ਕਾਰਜਕਰਤਾ ਨੂੰ ਟ੍ਰੇਨਿੰਗ ਦੇਣਾ ਜੇ ਭਾਰਤ ਪੂਸ਼ਣ ਆਸ਼ੂ ਜਿਹੜੇ ਹੈਗੇ ਨੇ ਇਸ ਸਮੇਂ ਈ ਦਿਨ ਰਾਤ ਤੇ ਦੇ ਉਸ ਤੋਂ ਬਾਅਦ ਹਜ ਤੱਕ ਕੀ ਕਾਂਗਰਸ ਦਾ ਸਟੈਂਡ ਹੈ ਪਾਰਟੀ ਕੀ ਕਰ ਰਹੀ ਹੈ ਗਤੀਵਿਧੀ ਦੇਖੋ ਗੱਲ ਇਹ ਹੈ ਕਿ ਭਾਰਤ ਪੂਸ਼ਣ ਆਸ਼ੂ ਜੀ ਨਾਲ ਜ਼ਾستی ਹੋਈ ਹੈ ਵੈਸੇ ਸਮਝਦਾ ਹੈ ਆਲਰੇਡੀ ਜਿਹੜਾ ਕੇਸਾ ਦੇ ਵਿੱਚ ਉਹ 7 ਮਹੀਨੇ ਜੇਲ੍ਹ ਚ ਰਹਿ ਕੇ ਆਇਆ ਉਹਨਾਂ ਕੇਸਾਂ ਦੇ ਮਤਲਬ ਕੀ ਈਡੀ ਨੇ ਕੌਗਨੀਸੈਂਸ ਲਿਆ ਹੈ ਔਰ ਈਡੀ ਨੇ ਕੌਗਨੀਸੈਂਸ ਲੈ ਕੇ ਭਾਰਤ ਪੂਸ਼ਣ ਆਸ਼ੀਰ ਜੀ ਨੂੰ ਜਿਹੜਾ ਪਹਿਲਾ ਸੰਮਨ ਤੇ ਉਹ ਗਏ ਉਹਨਾਂ ਨੇ ਉੱਥੇ ਉਹਨਾਂ ਨੂੰ ਸੰਮਨ ਤੇ ਸੱਦਿਆ ਸੀ ਸੋ ਸੰਮਨ ਤੇ ਜਾਣ ਸਮੇਤ ਹੀ ਉਹਨਾਂ ਨੂੰ ਫੜ ਲਿਆ ਗਿਆ ਮੇਰੇ ਖਿਆਲ ਨਾਲ ਪੂਰੇ ਦੇਸ਼ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਈਡੀ ਸੀਬੀਆਈ ਇਨਕਮ ਟੈਕਸ ਦਾ ਪਰਕੋਪ ਚੱਲ ਰਿਹਾ ਹੈ। ਔਰ ਅਸੀਂ ਬਿਲਕੁਲ ਝੁਕਦੇ ਨਹੀਂ ਆਂ ਔਰ ਬਿਲਕੁਲ ਡਰਦੇ ਨਹੀਂ ਆਂ। ਅਸੀਂ 101% ਸਾਰੀ ਕਾਂਗਰਸ ਪਾਰਟੀ ਆਸ਼ੂ ਜੀ ਦੇ ਨਾਲ ਹੈ ਔਰ ਅੱਜ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਵੀ। ਸੋ ਮੇਰੇ ਕਹਿਣ ਦਾ ਮਤਲਬ ਕਿ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਪੂਰਾ ਕਾਂਗਰਸ ਪਾਰਟੀ ਦਾ ਪਰਿਵਾਰ ਪਰਦੇਸ਼ ਕਾਂਗਰਸ ਕਮੇਟੀ ਹਰ ਸਮੇਂ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੀਐਮ ਸਾਹਿਬ ਦਾ 올림픽 ਕਹਿੰਦੇ ਮੈਂ ਜਾਣ ਨਹੀਂ ਦੇ ਰਿਹਾ ਸੀਐਮ ਸਾਹਿਬ ਕਹਿੰਦੇ 올림픽 ਜਾਣਾ ਸੈਂਟਰ ਮਨਜ਼ੂਰੀ ਦੇ ਰਿਹਾ ਕਹਿੰਦੇ ਹਾਏ ਸੀਐਮ ਜਾਣ ਤਾਂ ਫਿਰ ਉਹ ਸੀਐਮ ਨੂੰ ਨਹੀਂ ਜਾਣ ਦੇ ਰੇ ਤਾਂ ਸੀਐਮ ਜਾ ਕੇ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਹਰ ਚ ਟਰਨਾ ਦੇਣ ਫਿਰ ਗ੍ਰਹਿ ਮੰਤਰੀ ਸਾਹਿਬ ਦੇ ਬਾਹਰ ਚ ਟਰਨਾ ਦੇਣ ਪਤਾ ਨਹੀਂ ਉਹਨਾਂ ਨੂੰ ਜਾਨ ਨਹੀਂ ਦਿੱਤਾ ਜਾ ਰਿਹਾ ਕਿ ਉਹ ਜਾਣਾ ਨਹੀਂ ਚਾਹੁੰਦੇ ਇਹ ਤਾਂ ਮਾਨ ਸਾਹਿਬ ਦੀਆਂ ਮਾਨ ਸਾਹਿਬ ਹੀ ਜਾਣਦੇ ਐ ਸੱਚ ਕੀ ਐ ਕਿਉਂਕਿ ਬਹੁਤ ਵਾਰ ਇਹ ਹੋਇਆ ਵੀ ਗਵਰਨਰ ਸਾਹਿਬ ਨੂੰ ਚਿੱਠੀ ਕੋਜ ਹੋਰ ਲਿਖਤੀ ਬਿਆਨ ਕੋਜ ਹੋਰ ਦਿੱਤਾ ਐਕਚੁਅਲੀ ਕੀ ਪੋਜੀਸ਼ਨ ਐ ਇਹਰੇ ਬਾਰੇ ਤਾਂ ਵਿਦੇਸ਼ ਮੰਤਰਾਲੇ ਆ ਦੱਸ ਸਕਦਾ ਐ ਜਾਂ ਸੀਐਮ ਸਾਹਿਬ ਦੱਸ ਸਕਦੇ ਐ ਵੀ ਉਹਨਾਂ ਨੇ ਕਿਹੜੀ ਚਿੱਠੀ ਲਿਖੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਕੋਈ ਤਾਂ ਕਾਰਨ ਦੱਸਿਆ ਹੋ ਗਿਆ ਵੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਪੰਜਾਬ ਦੇ ਤਿੰਨ ਵੱਡੇ ਪ੍ਰੋਜੈਕਟ ਜਿਹੜੇ ਨੇ ਰੱਦ ਕੀਤੇ ਗਏ ਨੇ ਜਿਨ੍ਹਾਂ ਨੂੰ ਲੈ ਕੇ ਜਾਂ ਸੰਸਦ ਦੇ ਵਿੱਚ ਵੀ ਗੱਲ ਕੀਤੀ ਕਿਹੜੇ ਪ੍ਰੋਜੈਕਟ ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਨਹੀਂ ਕੀਤਾ ਗਿਆ ਫॉर ਯੂਅਰ ਇਨਫੋਰਮੇਸ਼ਨ ਮੈਂ ਦੱਸ ਦਿਆਂ ਡਿਲੇ ਪ੍ਰੋਜੈਕਟਸ ਹੈਗੇ ਨੇ ਮੈਂ ਗੜਕਰੀ ਸਾਹਿਬ ਨੂੰ ਇਸ ਇਸ਼ੂ ਸੇ ਜਲਦੀ ਮਿਲ ਰਿਹਾ ਸੋ ਮੈਨੂੰ ਨਹੀਂ ਲੱਗਦਾ ਕਿ ਹਜੇ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਕੀਤਾ ਗਿਆ ਇਸ ਤਰ੍ਹਾਂ ਦੀਆਂ ਤਿਆਰੀਆਂ ਕਿਉਂਕਿ ਸਲੋ ਚੱਲ ਰਹੇ ਨੇ ਜਿਹੜੇ ਜਿੰਨਾਂ ਕੋਲੇ ਟੈਂਡਰਸ ਨੇ ਉਹ ਛੱਡ ਗਏ ਨੇ ਕਿਉਂਕਿ ਕੁਝ ਜਿਹੜੀ ਲੈਂਡ ਹੈ ਉਹ ਅਕਵਾਇਰ ਕਰਨਾ ਸੁਪਈ ਹੈ ਜਿੰਮੇਦਾਰ ਜਿਹੜਾ ਕਿਸਾਨ ਉਹ ਪੈਸਾ ਵੱਧ ਮੰਗਦਾ ਹੈ ਜਿਹੜਾ ਐਨਐਚਾ ਉਹ ਪੈਸਾ ਦੇ ਨੀ ਆਰਬਿਟ੍ਰੇਸ਼ਨ ਕੋਲੇ ਕੇਸ ਗਿਆ ਹੋਇਆ ਸੋ ਇਹ ਕੇਸ ਚੱਲ ਰਿਹਾ ਹੈ ਹਜੇ ਕੋਈ ਰੱਦ ਨਹੀਂ ਹੋਇਆ ਔਰ ਮੈਂ 100% ਤੁਹਾਨੂੰ ਵਾਦਾ ਕੀਤਾ ਸੀ ਪ੍ਰੋਜੈਕਟ ਕੋਈ ਰੱਦ ਨਹੀਂ ਹੋਣ ਦਿਆਂਗਾ ਅਸਲ ਬਠਿੰਡੇ ਆਰਟੀ ਦੇ ਵਿੱਚ ਇੱਕ ਵੱਡਾ ਫਲਾਸਾ ਆਇਆ ਕਹਿੰਦੇ ਇੱਕ ਵੱਡੀ ਰੈਲੀ ਜਿਹੜੀ ਆ ਇਹ ਇਹ ਭਾਈ ਬਠਿੰਡੇ ਦੀ ਰੈਲੀ ਨਹੀਂ ਹੈ ਸਾਰੀਆਂ ਰੈਲੀਆਂ ਤੇ ਹੀ ਇਹ 5-5 ਕਰੋੜ ਰੁਪਏ ਦਾ ਲੋਕਾਂ ਦਾ ਪੈਸਾ ਜਿਹੜਾ ਉਹ ਖਰਚ ਕੀਤਾ ਗਿਆ ਹੈ ਜਾਨੀ ਕਿ ਲੋਕਾਂ ਦਾ ਟੈਕਸ ਮਨੀ ਤੁਸੀਂ ਦੇਖ ਲਓ ਉਸ ਮਗਰਲੇ 15 ਸਾਲਾਂ ਦੀ ਆਰਟੀਆਈ ਕੋਈ ਪਾ ਲਓ ਪੰਜਾਬ ਦੀ ਕਾਂਗਰਸ ਦਾ ਰਾਜ ਰਿਆ ਖਾਲੀਆਂ ਦਾ ਰਿਆ ਲੇਕਿਨ ਇੱਕ ਵੀ ਜਗ੍ਹਾ ਤੇ ਅਸੀਂ 5 ਕਰੋੜ ਰੁਪਈਆ ਨਹੀਂ ਸਰਕਾਰੀ ਰੈਲੀ ਚ ਕਿਤੇ ਖਰਚਿਆ ਹੋਣਾ ਇਹ ਪਹਿਲੀ ਪਾਰਟੀ ਹੈ ਕਿਉਂਕਿ ਇਹ ਬਦਲਾਵ ਹੈ ਮਾਨ ਸਾਹਿਬ ਦਾ ਸਰਦਾਰ ਪੰਜਾਬ ਪਰ ਤੁਹਾਨੂੰ ਕਿਸ ਤਰ੍ਹਾਂ ਦੀ ਆਵਾਜ਼ ਚੱਕਾਂਗੇ ਕੀ ਇਹਦੇ ਖਾਸ ਯਾਰ ਵਿੱਚ ਆਵਾਜ਼ ਚੱਕਤਾ ਰਹੇ ਜਨਤਾ ਨੂੰ ਪਤਾ ਹੈ ਇਸ ਕੱਲ ਦਾ 100% ਜਿਹੜੋ ਵਿਧਾਨ ਸਭਾ ਲੱਗੇਗੀ ਉਦੋਂ ਇਹਦੇ ਬਾਰੇ ਗੱਲ ਕਰਨਗੇ ਸਾਡੇ ਸੀਐਲਪੀ ਲੀਡਰ ਕਿ ਇਸ ਤਰ੍ਹਾਂ ਜਿਹੜਾ ਲੋਕਾਂ ਦਾ ਪੈਸਾ ਹੈ ਉਹਨੂੰ ਖਰਾਬ ਨਹੀਂ ਕੀਤਾ ਜਾ ਸਕਦਾ ਔਰ ਨਾ ਕਿਵੇਂ ਲਏ 5 ਕਰੋੜ ਇੱਥੇ ਖਰਾਬ ਕੀਤਾ ਹਜ਼ਾਰਾਂ ਕਰੋੜ ਰੁਪਇਆ ਇਸ਼ਤਿਹਾਰਬਾਜ਼ੀ ਤੇ ਖਰਾਬ ਕਰਤਾ ਔਰ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਤੋਂ ਬਾਹਰ ਸੂਬਿਆਂ ਚ ਜਾ ਕੇ ਰੈਲੀਆਂ ਕਰਕੇ ਔਰ ਜਿਹੜੇ ਆਹ ਰੋਡ ਸ਼ੋਅ ਕਰਕੇ ਉੱਥੇ ਖਰਾਬ ਕਰ ਦਿੱਤਾ ਗਿਆ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram ਇਹ ਹੋਰ WhatsApp ਚੈਨਲ 'ਤੇ